ਸਤਿ ਸ਼੍ਰੀ ਅਕਾਲ ਦੋਸਤੋ, ਕਰ ਭਲਾ ਹੋ ਭਲਾ। ਮੈਂ ਤੁਹਾਡਾ ਆਪਣਾ ਡਾਕਟਰ ਜਗਸੀਰ ਸਿੰਘ ਮਰਾੜ, ਸਰਪੰਚ ਪਿੰਡ ਫੂਸ ਮੰਡੀ ਤੋਂ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗਿਆ ਵੀ ਕਹਿੰਦੇ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਉਸ ਦੇ ਤਹਿਤ ਸਾਡੀ ਪੰਚਾਇਤ ਵੱਲੋਂ ਪਿਛਲੇ ਸਾਲ ਵੀ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਸੀ, ਜਿਹਦੇ ਵਿੱਚ ਕਿ 16 ਤੋਂ 17 ਮਰੀਜ਼ਾਂ ਨੇ ਆਪਰੇਸ਼ਨ ਕਰਾਏ, ਫ੍ਰੀ ਕਰਾਏ। ਮਰੀਜ਼ਾਂ ਨੂੰ ਆਉਣ ਜਾਣ ਦਾ, ਲੈ ਕੇ ਜਾਣ ਦੀ ਸਾਰੀ ਸੁਵਿਧਾ ਸੀਗੀ। ਤੇ ਇਸ ਵਾਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਬਠਿੰਡਾ ਤੋਂ ਹਸਪਤਾਲ ਮੌੜ ਮੰਡੀ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਹੈ ਐਸਪੀਐਸ ਹਸਪਤਾਲ ਵੱਲੋਂ, ਜਿਹੜਾ ਕਿ ਡਾਕਟਰਾਂ ਦੀ ਟੀਮ ਆਊਗੀ 29 ਤਰੀਕ ਦਿਨ ਬੁੱਧਵਾਰ ਨੂੰ। ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਅੱਖਾਂ ਦੇ ਵਿੱਚ ਲੈਂਜ ਪਾਏ ਜਾਣਗੇ ਜੋ ਜ਼ਰੂਰਤਮੰਦ ਹੈ। ਜਿਹੜੇ ਮਰੀਜ਼ਾਂ ਦੇ ਲੈਂਜ ਪੈਣਗੇ, ਉਹ ਪਲੀਜ਼ ਆਪਣਾ ਆਧਾਰ ਕਾਰਡ ਨਾਲ ਜ਼ਰੂਰ ਲੈ ਕੇ ਆਉਣ। ਇਹ ਨਹੀਂ ਹੈਗਾ ਵੀ ਇਕੱਲੇ ਪਿੰਡ ਫੂਸ ਮੰਡੀ ਦੇ ਮਰੀਜ਼ ਹੋਣ, ਤੁਸੀਂ ਮੇਰੇ ਨੇੜੇ ਨੇੜੇ ਪਿੰਡਾਂ ਦੇ ਜਾਂ ਕੋਈ ਅਦਰ ਸਟੇਟ ਹਰਿਆਣਾ, ਰਾਜਸਥਾਨ ਤੋਂ ਆ ਕੇ ਵੀ ਇਸ ਕੈਂਪ ਦਾ ਲਾਭ ਲੈ ਸਕਦੇ ਹੋ। ਕੋਈ ਤੁਹਾਡਾ ਖਰਚਾ ਨਹੀਂ ਆਵੇਗਾ। ਐਨਕਾਂ ਵੀ ਫ੍ਰੀਆਂ ਦਿੱਤੀਆਂ ਜਾਣਗੀਆਂ, ਦਵਾਈ ਵੀ ਫ੍ਰੀ ਦਿੱਤੀ ਜਾਊਗੀ, ਲੈਂਜ ਵੀ ਤੁਹਾਡੇ ਫ੍ਰੀ ਪਾਏ ਜਾਣਗੇ। ਕਾਲਾ ਮੋਤੀਆ ਜਾਂ ਚਿੱਟਾ ਮੋਤੀਆ, ਉਹਦਾ ਵੀ ਇਲਾਜ ਕੀਤਾ ਜਾਊਗਾ। ਸੋ ਇਹੀ ਚੀਜ਼ ਦਾ ਤੁਸੀਂ ਇੱਕ ਪੁੰਨ ਖੱਟ ਸਕਦੇ ਹੋ। ਜੇ ਤੁਸੀਂ ਕਿਸੇ ਦਾ ਭਲਾ ਹੋ ਸਕਦਾ ਤਾਂ ਤੁਹਾਡੇ ਸ਼ੇਅਰ ਨਾਲ, ਤੁਹਾਡੇ ਕਮੈਂਟ ਨਾਲ ਤੇ ਤੁਹਾਡੇ ਲਾਈਕ ਨਾਲ ਗਾਂਹ ਦੀ ਗਾਂਹ ਪੋਸਟ ਅੱਗੇ ਸ਼ੇਅਰ ਕਰੋ ਤਾਂ ਕਿ ਕਿਸੇ ਲੋੜਵੰਦ ਪਰਿਵਾਰ ਦਾ ਭਲਾ ਹੋ ਸਕੇ। ਕਿਉਂਕਿ ਮੈਂ ਪਿਛਲੇ ਵਾਰ ਦੇਖਿਆ, ਸਾਡੇ ਇੱਕ ਮੇਰੇ ਪਿੰਡ ਦੀ ਇੱਕ ਮਾਤਾ ਸੀ, ਜਿਹੜੀ ਕਿ ਦੋਨੇ ਅੱਖਾਂ ਤੋਂ ਵਿਚਾਰੀ ਬੈਠੀ ਸੀ ਤੇ ਉਸ ਨੂੰ ਜਦੋਂ ਇੱਕ ਅੱਖ ਦਾ ਆਪਰੇਸ਼ਨ ਕਰਾਇਆ ਤਾਂ ਉਸਨੇ ਘੱਟੋ ਘੱਟ 4 ਤੋਂ 5 ਸਾਲਾਂ ਬਾਅਦ ਇੱਕ ਦੁਨੀਆ ਦੇਖੀ, ਉਸ ਨੂੰ ਦਿਸਣ ਲੱਗਿਆ ਤੇ ਉਸਨੇ ਸਾਡੀ ਸਾਰੀ ਪੰਚਾਇਤ ਦਾ ਧੰਨਵਾਦ ਕੀਤਾ। ਤੇ ਇਸ ਵਾਰ ਵੀ ਉਸ ਮਾਤਾ ਦਾ ਅਸੀਂ ਦੁਬਾਰਾ ਦੂਜੀ ਅੱਖ ਦਾ ਆਪਰੇਸ਼ਨ ਕਰਾਉਣਾ ਗਾ। ਤੇ ਅਸੀਂ ਇਹੀ ਲੜੀ ਲੈ ਕੇ ਚੱਲੇ ਹਾਂ ਵੀ ਜੋ ਵੀ ਕਿਸੇ ਦਾ ਭਲਾ ਹੁੰਦਾ ਤਾਂ ਕਰੋ। ਤੇ ਸੋ ਸਾਰਿਆਂ ਨੂੰ ਬੇਨਤੀ ਹੈ ਮੇਰੇ ਵੀਰਾਂ ਭੈਣਾਂ ਨੂੰ ਵੀ ਪਿੰਡ ਫੂਸ ਮੰਡੀ ਦਿਨ ਬੁੱਧਵਾਰ ਪਿੰਡ ਦੀ ਧਰਮਸ਼ਾਲਾ ਲਾਇਬ੍ਰੇਰੀ ਦੇ ਵਿੱਚ ਸਾਡਾ ਅੱਖਾਂ ਦਾ ਕੈਂਪ ਲਾਇਆ ਜਾਊਗਾ। ਜੀਐਸ ਹਸਪਤਾਲ ਮੌੜ ਮੰਡੀ ਦੇ ਮਾਹਰ ਡਾਕਟਰਾਂ ਵੱਲੋਂ ਟੀਮ ਆਊਗੀ, ਜਿਹੜੇ ਕਿ ਇੱਕ ਬਹੁਤ ਹੀ ਮਾਹਰ ਡਾਕਟਰ ਹੈ। ਤੇ ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਅੱਖਾਂ ਚੈੱਕਅਪ ਦਾ ਕੋਈ ਵੀ ਕਿਰਾਇਆ ਨਹੀਂ, ਕੋਈ ਫੀਸ ਨਹੀਂ, ਉਹਨਾਂ ਨੂੰ ਦਵਾਈ ਫ੍ਰੀ ਦਿੱਤੀ ਜਾਊਗੀ। ਜਿਹੜੇ ਦੇ ਆਪਰੇਸ਼ਨ ਹੋਣਗੇ, ਉਹਨਾਂ ਦੀ ਦਵਾਈ, ਐਨਕ ਸਭ ਫ੍ਰੀ ਦਿੱਤਾ ਜਾਊਗਾ। ਸੋ ਮੇਰੀ ਇੰਨੀ ਕੁ ਬੇਨਤੀ ਹੈ ਤੇ ਸਾਡੀ ਪੰਚਾਇਤ ਵੱਲੋਂ, ਸਾਰੀ ਪੰਚਾਇਤ ਵੱਲੋਂ, ਸਰਪੰਚ ਕਿਰਨਾ ਕੌਰ ਮਰਾੜ, ਸਮਾਜ ਸੇਵਕ ਤੁਹਾਡਾ ਵੀਰ ਡਾਕਟਰ ਜਗਸੀਰ ਸਿੰਘ ਮਰਾੜ ਅਤੇ ਸਾਰੇ ਮੇਰੇ ਮੈਂਬਰ ਸਾਹਿਬਾਨ ਮਨਦੀਪ ਸਿੰਘ, ਵੀਰਪਾਲ ਕੌਰ, ਪੁਸ਼ਪਿੰਦਰ ਕੌਰ, ਕਿਰਨਦੀਪ ਤੇ ਆਪਣੇ ਗੁਰਲਾਲ ਸਿੰਘ ਤੇ ਹੋਰ ਗੁਰਪ੍ਰੀਤ ਸਿੰਘ ਮੈਂਬਰ, ਜੋ ਕਿ ਸਾਡੇ ਸਾਰੀ ਪੰਚਾਇਤ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਗਾ। ਤੇ ਤੁਸੀਂ ਜਿੱਦੇ ਕੈਂਪ ਲੱਗਿਆ ਉਸ ਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ ਵੀ ਕਿੰਨੇ ਮਰੀਜ਼ਾਂ ਨੇ ਇਹ ਆਪਣੇ ਆਪਰੇਸ਼ਨ ਦੇ ਵਿੱਚ ਯੋਗ ਨਿਕਲੇ ਹੈ, ਕਿੰਨਿਆਂ ਦੀ ਅਸੀਂ ਦਵਾਈ ਫ੍ਰੀ ਦਿੱਤੀ ਹੈ। ਸੋ ਸਾਡਾ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ, ਕਿਹੋ ਜਿਹੇ ਸਾਡੇ ਕੰਮ ਆ, ਤੁਹਾਡੇ ਕਮੈਂਟ, ਤੁਹਾਡੇ ਲਾਈਕ ਉਹ ਸਾਨੂੰ ਐਨਰਜੀ ਦਿੰਦੇ ਹੈ। ਸੋ ਇੰਨਾ ਕਹਿੰਦਾ ਹੋਇਆ ਤੁਹਾਡਾ ਵੀਰ ਤੁਹਾਤੋਂ ਇਜਾਜ਼ਤ ਲੈਂਦਾ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਆਗਿਆ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।